ਨਿਗਮ ਚੋਣਾਂ ਨੂੰ ਲੈ ਕੇ ਅੱਜ ਬੀਜੇਪੀ ਦੇ ਸੈਂਟਰ ਹਲਕੇ ਦੀ ਅੱਜ ਇੱਕ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਕੀ ਫੈਸਲਾ ਲਿਆ ਹੈ, ਮੀਟਿੰਗ ਕਿਸ ਬਾਰੇ ਹੋਈ ਹੈ, ਇਸ ਬਾਰੇ ਜ਼ਿਆਦਾ ਜਾਣਕਾਰੀ ਲੈਂਦੇ ਹਾਂ ਹਲਕਾ ਇੰਚਾਰਜ ਡਾਕਟਰ ਰਾਮ ਚਾਵਲਾ ਨਾਲ। ਡਾਕਟਰ ਸਾਹਿਬ, ਅੱਜ ਮੀਟਿੰਗ ਹੋਈ ਹੈ ਸੈਂਟਰ ਹਲਕੇ ਦੀ, ਕਿਉਂਕਿ ਕਾਰਪੋਰੇਸ਼ਨ ਇਲੈਕਸ਼ਨ ਨਜ਼ਦੀਕ ਨੇ, ਉਸ ਨੂੰ ਵੇਖ ਕੇ ਸਾਰੀ ਮੀਟਿੰਗ ਦੇ ਵਿੱਚ ਜਾਇਜ਼ਾ ਅੱਗੋਂ ਕੀ ਵਿਧੀ ਰਹੇਗੀ, ਕੀ ਪ੍ਰਾਵਧਾਨ ਰਹੇਗਾ, ਕਿ ਕਿਸ ਨੂੰ ਟਿਕਟ ਮਿਲੇਗੀ, ਕਿਸ ਤਰ੍ਹਾਂ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਦੇਖੋ, ਟਿਕਟ, ਸਭ ਤੋਂ ਪਹਿਲਾਂ ਤੁਸੀਂ ਗੱਲ ਕੀਤੀ ਟਿਕਟ ਕਿਸ ਨੂੰ ਮਿਲੇਗੀ। ਟਿਕਟ ਭਾਰਤੀ ਜਨਤਾ ਪਾਰਟੀ ਹਾਈ ਕਮਾਨ ਤੈਅ ਕਰੇਗਾ ਔਰ ਸਾਡੀ ਪਾਰਟੀ ਕੈਡਰ ਬੇਸ ਪਾਰਟੀ ਹੈ। ਪਾਰਟੀ ਜਿਹਨੂੰ ਵੀ ਟਿਕਟ ਦੇਗੀ, ਸਾਰਿਆਂ ਨੇ ਉਹਦੇ ਨਾਲ ਚੱਲਣ ਦਾ ਫੈਸਲਾ ਕੀਤਾ ਹੈ। ਪਾਰਟੀ ਉਹਨਾਂ ਨੂੰ ਹੀ ਕੈਂਡੀਡੇਟਸ ਨੂੰ ਟਿਕਟ ਦੇਗੀ ਜਿਹੜੇ ਜਿੱਤ ਸਕਦੇ ਔਰ ਪਾਰਟੀ ਦੇ ਨਾਲ ਲਾਇਲ ਨੇ ਔਰ ਬੜੀ ਦੇਰ ਤੋਂ ਪਾਰਟੀ ਦੀ ਸੇਵਾ ਕਰਦੇ ਪਏ, ਕਿਉਂਕਿ ਇਸ ਵੇਲੇ ਦੇਸ਼ ਦੇ ਵਿੱਚ ਤੁਸੀਂ ਮਾਹੌਲ ਦੇਖੋ, ਚਾਹੇ ਹਰਿਆਣੇ ਦੀ ਇਲੈਕਸ਼ਨ ਦੇਖੋ ਜਾਂ ਤੁਸੀਂ ਮਹਾਰਾਸ਼ਟਰ ਦਾ ਪ੍ਰਚੰਡ ਬਹੁਮਤ ਦੇਖੋ, ਇਸ ਲਈ ਭਾਰਤੀ ਜਨਤਾ ਪਾਰਟੀ ਦਾ ਹੀ ਇੱਕੋ ਵਿਕਲਪ ਹੈ ਜਿਹੜਾ ਕਿ ਦੇਸ਼ 'ਚ ਲੋਕਾਂ ਨੂੰ ਦਿਖਦਾ ਪਿਆ। ਔਰ ਪੰਜਾਬ ਦੀ ਤਰੱਕੀ ਔਰ ਅੰਮ੍ਰਿਤਸਰ ਦੀ ਤਰੱਕੀ ਵਾਸਤੇ ਸਿਰਫ ਔਰ ਸਿਰਫ ਭਾਰਤੀ ਜਨਤਾ ਪਾਰਟੀ ਇੱਕ ਹੈ, ਕਿਉਂਕਿ ਲੋਕਾਂ ਨੇ ਕਾਂਗਰਸ ਨੂੰ ਵੀ ਦੇਖ ਲਿਆ, ਅਕਾਲੀ ਦਲ ਨੂੰ ਵੀ ਦੇਖ ਲਿਆ, ਆਪ ਦੀ ਤੇ ਖੈਰ ਝੂਠਿਆਂ ਦੀ ਸਰਕਾਰ ਹੈ, ਉਹ ਹਰ ਫਰੰਟ ਤੇ ਫੇਲ ਹੋਈ ਹੈ। ਇਸ ਵੇਲੇ ਲੋਕਾਂ ਦਾ ਜੋ ਪਿਛਲੇ ਅਗਰ ਅਸੀਂ ਚੁਣਾਵ ਦੇਖੀਏ, ਲੋਕ ਸਭਾ ਦੇ ਚੁਣਾਵ, ਭਾਰਤੀ ਜਨਤਾ ਪਾਰਟੀ ਰਿਕਾਰਡ ਬਹੁਮਤ ਨਾਲ ਸ਼ਹਿਰ ਦੇ ਵਿੱਚ ਔਰ ਕੇਂਦਰੀ ਵਿਧਾਨ ਸਭਾ ਚੋਂ ਸਾਰੀਆਂ ਵਾਰਡਾਂ, ਤਕਰੀਬਨ 14 ਚੋਂ 12 ਵਾਰਡਾਂ ਬੜੇ ਅੱਛੇ ਬਹੁਮਤ ਨਾਲ ਜਿੱਤੀਆਂ। ਔਰ ਐਤਕੀ ਜਿਹੜਾ ਆਉਣ ਵਾਲਾ ਇਲੈਕਸ਼ਨ ਹੈ ਆਪਣਾ ਵਿਧਾਨ ਸਭਾ ਦਾ, ਉਹਦੇ ਵਿੱਚ ਵੀ ਸੇਮ ਰਿਪੀਟ ਹੋਣ ਵਾਲਾ, ਕਿਉਂਕਿ ਜਿਹੜਾ ਟ੍ਰੈਂਡ ਚੱਲਦਾ ਹੈ ਉਹ ਸਾਰੇ ਦੇਸ਼ ਦਾ ਇੱਕੋ ਹੀ ਚੱਲਦਾ ਹੈ। ਹਰਿਆਣਾ ਦੀ ਆਪਾਂ ਕਵਾਂਗੇ, ਹਰਿਆਣੇ ਦਾ ਤੁਸੀਂ ਸਾਰੇ ਚੈਨਲ ਵਾਲੇ ਸਭ ਬਹੁਤ ਪਿੱਛੇ ਦੱਸ ਰਹੇ ਸੀ, ਲੇਕਿਨ ਅਲਟੀਮੇਟਲੀ ਐਂਡ ਤੇ ਭਾਰਤੀ ਜਨਤਾ ਪਾਰਟੀ ਨੇ ਇੱਕ ਪ੍ਰਚੰਡ ਬਹੁਮਤ ਨਾਲ ਪਹਿਲੇ ਨਾਲੋਂ ਵੀ ਵੱਧ ਸੀਟਾਂ ਲੈ ਕੇ ਚੁਣਾਵ ਜਿੱਤਿਆ। ਔਰ ਮੇਰੇ ਹਿਸਾਬ ਸਿਰ ਐਤਕੀ ਜਿਹੜਾ ਅੰਮ੍ਰਿਤਸਰ ਦੇ ਵਿੱਚ ਔਰ ਪੂਰੇ ਪੰਜਾਬ ਦੀਆਂ ਜਿੰਨੀਆਂ ਕਾਰਪੋਰੇਸ਼ਨ ਦੇ ਵਿੱਚ ਲੋਕਾਂ ਦਾ ਹੁੰਗਾਰਾ ਜਿਸ ਤਰ੍ਹਾਂ ਦਾ ਸਾਨੂੰ ਮਿਲ ਰਿਹਾ, ਸਾਨੂੰ ਬਹੁਤ ਸਾਰੇ ਐਸੇ ਬੜੇ ਸੀਨੀਅਰ ਲੀਡਰ ਦੂਸਰੀ ਪਾਰਟੀਆਂ ਦੇ ਵੀ ਅਪਰੋਚ ਕਰ ਰਹੇ ਵੀ ਜੀ ਅਸੀਂ ਟਿਕਟ ਲੜਨਾ ਚਾਹੁੰਦੇ ਹਾਂ ਭਾਰਤੀ ਜਨਤਾ ਪਾਰਟੀ ਦੀ ਨੀਤੀਆਂ ਤੋਂ, ਮੋਦੀ ਜੀ ਦੀ ਨੀਤੀਆਂ ਤੋਂ। ਚਾਹੇ ਉਹ ਨਵੀਂ ਇੱਕ ਨੀਤੀ ਤੁਸੀਂ ਦੇਖਿਆ ਹੋਵੇਗਾ, ਬਹੁਤ ਵੱਡਾ ਕੰਮ ਮੋਦੀ ਜੀ ਨੇ ਕੀਤਾ, 70 ਸਾਲ ਤੋਂ ਉੱਤੇ ਸਾਰਿਆਂ ਦਾ ਆਯੁਸ਼ਮਾਨ ਕਾਰਡ, ਕਿਉਂਕਿ 70 ਸਾਲ ਤੋਂ ਉੱਤੇ ਈਵਨ ਜਿਹੜੀਆਂ ਇੰਸ਼ੋਰੈਂਸ ਕੰਪਨੀਆਂ ਉਹ ਬਹੁਤ ਰੇਟ ਵਧਾ ਦਿੰਦੀਆਂ ਔਰ ਉਹਨਾਂ ਦਾ ਫ੍ਰੀ ਇਲਾਜ ਆਯੁਸ਼ਮਾਨ ਦੇ ਵਿੱਚ, ਕਿਸੇ ਕਾਰਡ ਦੀ ਲੋੜ ਨਹੀਂ, ਕਿਸੇ ਉਹਦੀ ਲੋੜ ਨਹੀਂ ਹੈਗੀ, ਕੋਈ ਉਹਨੂੰ ਨੀਲਾ ਕਾਰਡ ਨਹੀਂ ਚਾਹੀਦਾ, ਕੋਈ BPL card ਨਹੀਂ ਚਾਹੀਦਾ, ਸਾਰਿਆਂ ਵਾਸਤੇ ਉਹ ਆਯੁਸ਼ਮਾਨ ਜਿਹੜਾ ਹੈ ਉਹ ਯੋਜਨਾ ਸ਼ੁਰੂ ਕੀਤੀ ਔਰ ਇੱਕ ਬਹੁਤ ਵੱਡਾ ਜਿਹੜਾ ਸਵਾਸਥਯ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਸਟੈਪ ਲਿਆ। ਲੋਕ ਮੋਦੀ ਜੀ ਜਿੰਨੀਆਂ ਝੂਠੀਆਂ ਇਹ ਜਿਸ ਤਰ੍ਹਾਂ ਅਫਵਾਹਾਂ ਫੈਲਾਉਂਦੇ ਨੇ ਆਪ ਵਾਲੇ, ਅਗਰ ਅਸੀਂ ਆਪ ਦੀ ਗੱਲ ਕਰੀਏ, ਸਾਨੂੰ ਅੰਮ੍ਰਿਤਸਰ ਦੇ ਵਿੱਚ ਕੋਈ ਬੋਰਡ ਦੱਸ ਦਿਓ ਜਿੱਥੇ ਭਗਵੰਤ ਮਾਨ ਦੀ ਝੂਠੀਆਂ ਗੱਲਾਂ ਦੀ ਫੋਟੋ ਨਹੀਂ ਲੱਗੀ। ਜੇ ਆਮ ਆਦਮੀ ਕਲੀਨਿਕ ਦੀ ਗੱਲ ਕਰਦੇ ਆ, ਉਹ ਇੱਕ ਫਲਾਪ ਸ਼ੋ ਸਾਬਤ ਹੋਇਆ। ਮਤਲਬ ਜਿੰਨੀਆਂ ਵੀ ਉਹਨਾਂ ਨੇ ਸਕੀਮਾਂ ਲਿਆਂਦੀਆਂ, ਜਿਹਦਾ ਕੋਈ ਸਕੂਲਾਂ ਦੇ ਨਾਮ ਬਦਲ ਕੇ ਸਕੂਲਾਂ ਦਾ ਕੋਈ ਸਤਰ ਨਹੀਂ ਵਧਿਆ, ਸਿਰਫ ਨਾਮ ਬਦਲੇ ਗਏ ਨੇ। ਉਹਨਾਂ ਦਾ ਕੋਈ ਵੀ ਕੰਮ ਹਜ਼ਾਰ ਹਜ਼ਾਰ ਰੁਪਏ ਨੂੰ ਅੱਜ ਵੀ ਤਰਸਦੇ ਪਈਆਂ ਮੇਰੀਆਂ ਭੈਣਾਂ ਜਿਨ੍ਹਾਂ ਨੇ ਵੋਟ ਪਾਇਆ ਸੀਗਾ, ਉਹਨਾਂ ਦੇ ਜਿਨ੍ਹਾਂ ਦੇ ਘਰ 'ਚ ਚਾਰ ਚਾਰ ਮਹਿਲਾ ਸੀ, ਉਹਨਾਂ ਦਾ ਤੇ ਹੁਣ ਤੱਕ 3-3 ਲੱਖ ਰੁਪਈਆ ਬਣ ਗਿਆ ਜਿਹੜਾ ਸਰਕਾਰ ਨੂੰ ਦੇਣਾ ਚਾਹੀਦਾ, ਕਿਉਂਕਿ ਇਹ ਇਸੇ ਝੂਠ ਦੇ ਵਾਅਦਾ ਕਰਕੇ ਆਏ ਸੀਗੇ। ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਿਹੜੀ ਹੈ ਇੱਕ ਸਸ਼ਕਤ ਮੇਅਰ ਜਿਤਾ ਕੇ ਇੱਥੇ ਲੈ ਕੇ ਆਏਗੀ। ਔਰ ਅੱਜ ਦੀ ਬੈਠਕ ਦੇ ਨਾਲ ਅਸੀਂ ਸਦੱਸਤਾ ਅਭਿਆਨ, ਜਿਹੜਾ ਭਾਰਤੀ ਜਨਤਾ ਪਾਰਟੀ ਦਾ ਟੀਚਾ ਹੈ ਪੰਜਾਬ ਦੇ ਵਿੱਚ 30 ਲੱਖ ਵੋਟ ਕਰਨ ਦਾ, 30 ਲੱਖ ਆਪਾਂ ਮੈਂਬਰਸ਼ਿਪ ਕਰਨ ਦਾ, ਸੌਰੀ, ਉਹ 30 ਲੱਖ ਮੈਂਬਰਸ਼ਿਪ ਅਸੀਂ ਕਰਨੀ ਹੈ, ਕਿਉਂਕਿ ਪਿਛਲੀ ਵਾਰੀ ਜਿਹੜੀ 6 ਸਾਲ ਪਹਿਲੇ ਵੀ ਮੈਂਬਰਸ਼ਿਪ ਹੋਈ ਸੀ, ਉਹ 'ਚ ਵੀ ਭਾਰਤੀ ਜਨਤਾ ਪਾਰਟੀ ਨੇ 30 ਲੱਖ ਮੈਂਬਰ ਬਣਾਏ ਸੀ, ਕਿਉਂਕਿ ਪਿਛਲੇ ਜਿਮਨੀ ਚੋਣਾਂ ਔਰ ਕੁਝ ਹੋਰ ਕਾਰਜਕ੍ਰਮ ਆਉਣ ਕਰਕੇ ਉਹ ਥੋੜ੍ਹਾ ਜਿਹਾ ਇਹਨੂੰ ਬੰਦ ਕਰਤਾ ਸੀ। ਔਰ ਉਹ ਦੁਬਾਰਾ ਸਦੱਸਤਾ ਅਭਿਆਨ ਜਿਹੜਾ ਹੈ, ਉਹ ਸਾਡੇ ਪ੍ਰਭਾਰੀ ਵਿਜੇ ਰੂਪਾਣੀ ਜੀ, ਸੰਗਠਨ ਮੰਤਰੀ, ਉਹਨਾਂ ਦੀ ਦੇਖ ਰੇਖ ਦੇ ਵਿੱਚ ਬੜੀ ਗੰਭੀਰਤਾ ਦੇ ਨਾਲ ਲੈ ਰਹੇ ਆ ਔਰ ਕਾਰਜਕਰਤਾ ਨੂੰ ਆਹਵਾਨ ਕਰ ਰਹੇ ਆ ਵੀ ਜਿਨ੍ਹਾਂ ਜਿਨ੍ਹਾਂ ਨੇ ਚੁਣਾਵ ਲੜਨਾ ਹੈ, ਉਹਨਾਂ ਤੋਂ ਅਪੇਖਸ਼ਾ ਕੀਤੀ ਜਾਂਦੀ ਹੈ ਵੀ ਘੱਟ ਤੋਂ ਘੱਟ 500 ਮੈਂਬਰ ਭਾਰਤੀ ਜਨਤਾ ਪਾਰਟੀ ਦਾ, ਜਾਂ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਐਕਟਿਵ ਮੈਂਬਰਸ਼ਿਪ ਲੈਣੀ ਹੈ, ਕੋਈ ਅਹੁਦੇਦਾਰੀ ਲੈਣੀ ਹੈ, ਉਹ 500, 1000 ਮੈਂਬਰ ਬਣਾਏ। ਔਰ ਬਹੁਤ ਸਾਰੇ ਕਾਰਜਕਰਤਾ, ਕਿਉਂਕਿ ਸਾਡਾ ਪਾਰਦਰਸ਼ੀ ਕੰਮ ਹੈ, ਉਹਨਾਂ ਦੇ ਖਾਤੇ ਤੇ ਨਮੋ ਐਪ ਦੇ ਵਿੱਚ ਉਹਨਾਂ ਦੇ ਮੈਂਬਰ ਸ਼ੋਅ ਹੁੰਦੇ ਨੇ, ਜਿਨ੍ਹਾਂ ਜਿਨ੍ਹਾਂ ਨੇ ਮੈਂਬਰ ਬਣਾਏ ਨੇ। ਬਹੁਤ ਸਾਰੇ ਕਾਰਜਕਰਤਾ ਇੱਥੇ ਐਸੇ ਵੀ ਸੀ ਜਿਹੜੇ 200-200, 250-250 ਮੈਂਬਰ ਬਣਾ ਚੁੱਕੇ ਨੇ। ਸਾਰਿਆਂ ਨੂੰ ਆਹਵਾਨ ਕੀਤਾ ਗਿਆ ਵੀ 500 ਮੈਂਬਰ ਜਿਹੜਾ ਤੁਸੀਂ ਆਪਣੇ ਇਲਾਕੇ ਦੇ ਵਿੱਚ ਬਣਾਓ, ਤਾਂ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਬੇਸ ਵਧੇ ਪੰਜਾਬ ਦੇ ਵਿੱਚ।
ਸੈਂਟਰ ਹਲਕਾ ਤੇ ਇਟਸੈਲਫ ਜੇ ਮੰਨਿਆ ਜਾਏ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਕਿ ਪਾਰਟੀ ਨੂੰ ਬੜਾ ਰਿਸਪੌਂਸ ਵੀ ਇੱਥੋਂ ਮਿਲਿਆ ਹੈ, ਅਸੀਂ ਅੱਗੇ ਨਾਲੋਂ ਜ਼ਿਆਦਾ ਗਰੋ ਕੀਤਾ। ਸੈਂਟਰ ਹਲਕੇ ਦੀ ਹੋਈ ਮੀਟਿੰਗ ਹੋਈ ਸੀਗੀ ਹੁਣ, ਕਿਉਂਕਿ ਤਰੁਣ ਚੁੱਘ ਜੀ ਇਸ ਹਲਕੇ ਨੂੰ ਵੀ ਲੀਡ ਕਰਦੇ ਸੀਗੇ। ਇਹ ਜਿਹੜੇ ਹੁਣ ਕਾਰਪੋਰੇਸ਼ਨ ਇਲੈਕਸ਼ਨ ਆ ਰਹੇ ਨੇ, ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਹੈ ਕਿ ਅਸੀਂ ਇਹਦੀ ਕੀ ਵਿਉਂਤ ਬਣਾ ਰਹੇ ਹਾਂ, ਕਿਸ ਤਰ੍ਹਾਂ ਸਟ੍ਰੈਟਜੀ ਬਣਾ ਰਹੇ ਹਾਂ, ਕਿਉਂਕਿ ਇਲੈਕਸ਼ਨ ਨੂੰ ਸਮੇਂ ਬਹੁਤ ਥੋੜ੍ਹਾ ਹੈ?
ਹਾਂ, ਇਲੈਕਸ਼ਨ ਤੇ ਜਿਹੜਾ ਸਮੇਂ ਤੇ ਬਹੁਤ ਥੋੜ੍ਹਾ, ਕਿਉਂਕਿ ਆਮ ਆਦਮੀ ਪਾਰਟੀ ਤੇ ਇੰਨੀ ਡਰੀ ਹੋਈ ਸੀ, ਉਹ ਇਲੈਕਸ਼ਨ ਕਰਾਉਣਾ ਹੀ ਨਹੀਂ ਸੀ ਚਾਹੁੰਦੀ। ਹਾਈ ਕੋਰਟ ਦੇ ਆਦੇਸ਼ਾਂ ਦੇ ਮੁਤਾਬਕ ਉਹਨਾਂ ਨੂੰ ਇਲੈਕਸ਼ਨ ਕਰਾਇਆ ਪੈ ਰਿਹਾ, ਕਿਉਂਕਿ ਕੇਂਦਰੀ ਵਿਧਾਨ ਸਭਾ ਭਾਰਤੀ ਜਨਤਾ ਪਾਰਟੀ ਦਾ ਗੜ੍ਹ ਰਿਹਾ। ਇੱਥੋਂ ਬਲਰਾਮ ਜੀ ਦਾਸ ਟੰਡਨ, ਭੈਣ ਲਕਸ਼ਮੀ ਕਾਂਤਾ ਜੀ ਤਿੰਨ ਵਾਰੀ ਐਮਐਲਏ ਰਹੇ, ਤਰੁਣ ਚੁੱਘ ਜੀ ਨੇ ਵੀ ਇੱਥੋਂ ਚੁਣਾਵ ਲੜਿਆ, ਮੈਂ ਖੁਦ ਇੱਥੋਂ ਪਿਛਲੀ ਵਾਰੀ ਚੁਣਾਵ ਲੜਿਆ। ਲੇਕਿਨ ਜੋ ਅਸੀਂ ਐਤਕੀ, ਅਸੀਂ ਅੱਗੇ ਵੀ ਜਿਹੜੀਆਂ ਕਾਰਪੋਰੇਸ਼ਨ ਦੀਆਂ ਚੁਣਾਵ ਹੁੰਦੇ ਸੀ, ਉਦੋਂ 1 ਤੋਂ ਲੈ ਕੇ 10 ਤੱਕ ਕੇਂਦਰੀ ਵਿਧਾਨ ਸਭਾ ਦੀਆਂ ਸੀਟਾਂ ਹੁੰਦੀਆਂ ਸੀ, ਜੋ ਤਕਰੀਬਨ ਸਾਰੀਆਂ ਹੀ ਜਿੱਤਦੇ ਸੀਗੇ। ਐਤਕੀ ਵੀ ਸਾਡਾ ਪੂਰਾ ਪ੍ਰਯਾਸ ਹੋਏਗਾ ਵੀ ਜਿਹੜੀਆਂ ਅੰਮ੍ਰਿਤਸਰ ਸ਼ਹਿਰ ਦੀਆਂ ਕੇਂਦਰ ਵਿਧਾਨ ਸਭਾ ਦੀਆਂ ਸੀਟਾਂ, ਉਹ ਸਾਰੀਆਂ ਦੀਆਂ ਸਾਰੀਆਂ ਜਿੱਤੀਆਂ ਜਾਣ। ਉਹਦੇ ਵਾਸਤੇ ਅਸੀਂ ਕੋਈ ਨਾ ਕੋਈ ਅਜੇ ਆਵੇਦਨ ਲੈ ਲਏ ਗਏ ਨੇ, ਉਹਦੀ ਸਕਰੀਨਿੰਗ ਕੀਤੀ ਜਾਏਗੀ। ਜਿਹੜੇ ਸੀਰੀਅਸ ਕੈਂਡੀਡੇਟ ਨੇ, ਜਿਹੜੇ ਜਿੱਤ ਸਕਦੇ ਨੇ, ਉਹਨਾਂ ਦਾ ਚਯਨ ਕੀਤਾ ਜਾਏਗਾ ਨਿਸ਼ਪਕਸ਼ ਹੋ ਕੇ। ਕੋਈ ਇਹਦੇ 'ਚ ਭਾਈਬੰਦੀ ਨਹੀਂ ਹੋਏਗੀ, ਕੋਈ ਇਹ 'ਚ, ਕਿਉਂਕਿ ਭਾਰਤੀ ਜਨਤਾ ਪਾਰਟੀ ਇੱਕ ਐਸੀ ਪਾਰਟੀ ਹੈ ਜਿੱਥੇ ਕੋਈ ਟਿਕਟਾਂ ਵੇਚੀਆਂ ਨਹੀਂ ਜਾਂਦੀਆਂ। ਬਾਕੀ ਪਾਰਟੀਆਂ 'ਚ ਦੋ ਤੇਰੀਆਂ, ਦੋ ਮੇਰੀਆਂ, ਤੂੰ ਲੈ ਲੈ, ਇੰਨੇ ਪੈਸੇ ਦੇ ਦੇ, ਓਨੇ ਪੈਸੇ ਦੇ ਦੇ। ਭਾਰਤੀ ਜਨਤਾ ਪਾਰਟੀ ਇੱਕ ਨਿਸ਼ਪਕਸ਼ ਹੋ ਕੇ ਜਿਹੜਾ ਕੈਂਡੀਡੇਟ ਸੀਰੀਅਸ ਕੈਂਡੀਡੇਟ ਹੈ, ਜਿਹੜਾ ਪਾਰਟੀ ਦੇ ਨਾਲ ਜੁੜਿਆ, ਜਿਹੜਾ ਪਾਰਟੀ ਦੀ ਸੇਵਾ ਕਰਦਾ ਪਿਆ ਔਰ ਉਹ ਚੁਣਾਵ ਜਿੱਤ ਸਕਦਾ ਹੈ, ਉਹਨੂੰ ਟਿਕਟ ਦੇਗੀ। ਅਸੀਂ ਇਸ ਵਾਸਤੇ ਬਿਲਕੁਲ ਇੱਕ ਸਕਰੀਨਿੰਗ ਕਮੇਟੀ ਬਣਾਵਾਂਗੇ ਜਿਹੜੀ ਬਿਲਕੁਲ ਨਿਸ਼ਪਕਸ਼ ਹੋ ਕੇ ਚੁਣਾਵ ਦੇ ਜਿਹੜੇ ਕੈਂਡੀਡੇਟ ਚੁਣੇਗੀ।
ਸ਼ੁਕਰੀਆ। ਸੋ ਡਾਕਟਰ ਰਾਮ ਚਾਵਲਾ ਸੈਂਟਰ ਹਲਕੇ ਦੇ ਜਿਹੜੇ ਜਿਹਨੂੰ ਲੀਡ ਕਰ ਰਹੇ ਨੇ, ਅੱਜ ਉਹਨਾਂ ਵੱਲੋਂ ਇੱਕ ਮੀਟਿੰਗ ਸੱਦੀ ਗਈ ਸੀਗੀ। ਇਸ ਹਲਕੇ ਦੇ ਵਿੱਚ ਜਿਹੜੇ ਕਾਰਪੋਰੇਸ਼ਨ ਦੇ ਇਲੈਕਸ਼ਨ ਲੜਨਾ ਚਾਹੁੰਦੇ ਨੇ, ਉਹਨਾਂ ਕੋਲੋਂ ਮਤਲਬ ਆਵੇਦਨ ਲਏ ਗਏ ਨੇ, ਉਹਨਾਂ ਦੀ ਸਕਰੀਨਿੰਗ ਹੋਏਗੀ, ਸਕਰੂਟਨੀ ਹੋਏਗੀ, ਉਸ ਤੋਂ ਬਾਅਦ ਜਿਹੜੀ ਹਾਈ ਕਮਾਂਡ ਜਿਹਨੂੰ ਕਹੇਗਾ ਉਸ ਨੂੰ ਟਿਕਟ ਅਲਾਟ ਕੀਤੀ ਜਾਏਗੀ। ਪਰ ਸੈਂਟਰ ਹਲਕਾ ਪਹਿਲੇ ਦਿਨ ਤੋਂ ਹੀ ਇੱਥੋਂ, ਕਿਉਂਕਿ ਬਲਰਾਮ ਦਾਸ ਜੀ ਟੰਡਨ ਵੀ ਇੱਥੋਂ ਨਿਕਲ ਕੇ ਬਾਹਰ ਆਏ ਨੇ ਔਰ ਲਕਸ਼ਮੀ ਕਾਂਤਾ ਚਾਵਲਾ ਵੀ ਇੱਥੋਂ ਹੀ ਵਿਧਾਇਕ ਰਹੇ ਨੇ। ਸੋ ਇਸ ਹਲਕੇ ਤੋਂ ਬੀਜੇਪੀ ਨੂੰ ਕਾਫੀ ਲੀਡ ਮਿਲਦੀ ਹੈ ਔਰ ਇਸ ਵਾਰ ਵੀ ਜਿਹੜਾ ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਹੈ, ਡਾਕਟਰ ਰਾਮ ਚਾਵਲਾ ਦੇ ਮੁਤਾਬਿਕ ਜਿਹੜਾ ਮੇਅਰ ਹੈ ਉਹ ਬੀਜੇਪੀ ਦਾ ਹੀ ਇਸ ਕਾਰਪੋਰੇਸ਼ਨ ਇਲੈਕਸ਼ਨ ਦੇ ਵਿੱਚ ਹੋਏਗਾ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।